ਸੰਨੀ ਉਰਫ ਚੀਤਾ, ਪੁੱਤਰ ਮੋਹਨ ਸਿੰਘ, ਵਾਸੀ ਕਾਹਨੂੰਵਾਨ, ਇਹਨੂੰ ਵੱਖ-ਵੱਖ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ ਤੇ ਇਸ ਦੀ ਗ੍ਰਿਫਤਾਰੀ ਕੱਲ੍ਹ ਪਾਈ ਗਈ ਹੈ ਤੇ ਅ, ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ, ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਅਸੀਂ ਸੰਨੀ ਉਰਫ ਚੀਤਾ, ਪੁੱਤਰ ਮੋਹਨ ਸਿੰਘ, ਵਾਸੀ ਕਾਹਨੂੰਵਾਨ, ਇਹਨੂੰ ਵੱਖ-ਵੱਖ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ। ਇਹ ਸਾਡੇ ਕੋਲ ਸਾਡੇ ਥਾਣੇ ਦੇ ਵਿੱਚ ਤਰੇਹਠ ਸੰਨ ਬਾਈ ਦਾ ਤੇ ਪੰਦਰਾਂ ਤੇ ਵੀਹ ਮੁਕੱਦਮਾ ਨੰਬਰ ਅ, ਸੰਨ ਤੇਈ ਦਾ ਇਹ ਦਰਜ ਨੇ, ਜੋ ਬਾਈ ਨੇਮ ਇਹਦੇ ਖਿਲਾਫ ਦਰਜ ਸੀਗੇ। ਇਹਦੇ ਵਿੱਚ ਇਹਦੇ ਅ, ਹੋਰ ਦੋ ਸਾਥੀ ਨੇ, ਜਿਨ੍ਹਾਂ ਵਿੱਚੋਂ ਇੱਕ ਸਾਥੀ ਜਿਹੜਾ ਉਹਨੂੰ ਅਸੀਂ ਪਹਿਲਾਂ ਹੀ ਅਰੈਸਟ ਕਰ ਚੁੱਕੇ ਹਾਂ ਤੇ ਇਸ ਦੀ ਗ੍ਰਿਫਤਾਰੀ ਕੱਲ੍ਹ ਪਾਈ ਗਈ ਹੈ ਤੇ ਅ, ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ, ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਫਰਦਰ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਅ, ਇਹਦਾ ਰਿਮਾਂਡ ਲੈ ਕੇ ਅ, ਜਿਹੜੀ ਰਿਕਵਰੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸੰਨੀ ਉਰਫ ਚੀਤਾ ਜੀ, ਇਹ ਅ, ਅ, ਕਾਫੀ ਦੇਰ ਤੋਂ ਇਹਦੇ ਮਗਰ ਅਸੀਂ ਲੱਗੇ ਹੋਏ ਸੀਗੇ, ਬਟ ਕੁਝ ਦਿਨ ਪਹਿਲਾਂ ਇਹ ਅ, ਸਾਡੀ ਪੁਲਿਸ ਪਾਰਟੀ ਨੂੰ ਚਕਮਾ ਦੇ ਗਿਆ ਸੀ ਤੇ ਉਹ ਪੁਲਿਸ ਪਾਰਟੀ ਨੇ ਉਹਨੂੰ ਐਜ਼ ਮੋਟੀਵੇਸ਼ਨ ਲੈਂਦੇ ਹੋਏ ਤੇ ਇਹਨੂੰ ਨਾਲ ਦੀ ਨਾਲ ਹੀ ਦੂਸਰੇ ਤੀਸਰੇ ਦਿਨ ਫਿਰ ਇਹਨੂੰ ਕਾਬੂ ਕਰ ਲਿਆ। ਸੰਨੀ ਉਰਫ ਚੀਤਾ, ਪੁੱਤਰ ਮੋਹਨ ਸਿੰਘ, ਵਾਸੀ ਕਾਹਨੂੰਵਾਨ, ਇਹਨੂੰ ਵੱਖ-ਵੱਖ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ ਤੇ ਇਸ ਦੀ ਗ੍ਰਿਫਤਾਰੀ ਕੱਲ੍ਹ ਪਾਈ ਗਈ ਹੈ ਤੇ ਅ, ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ, ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਅਸੀਂ ਸੰਨੀ ਉਰਫ ਚੀਤਾ, ਪੁੱਤਰ ਮੋਹਨ ਸਿੰਘ, ਵਾਸੀ ਕਾਹਨੂੰਵਾਨ, ਇਹਨੂੰ ਵੱਖ-ਵੱਖ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ। ਇਹ ਸਾਡੇ ਕੋਲ ਸਾਡੇ ਥਾਣੇ ਦੇ ਵਿੱਚ ਤਰੇਹਠ ਸੰਨ ਬਾਈ ਦਾ ਤੇ ਪੰਦਰਾਂ ਤੇ ਵੀਹ ਮੁਕੱਦਮਾ ਨੰਬਰ ਅ, ਸੰਨ ਤੇਈ ਦਾ ਇਹ ਦਰਜ ਨੇ, ਜੋ ਬਾਈ ਨੇਮ ਇਹਦੇ ਖਿਲਾਫ ਦਰਜ ਸੀਗੇ। ਇਹਦੇ ਵਿੱਚ ਇਹਦੇ ਅ, ਹੋਰ ਦੋ ਸਾਥੀ ਨੇ, ਜਿਨ੍ਹਾਂ ਵਿੱਚੋਂ ਇੱਕ ਸਾਥੀ ਜਿਹੜਾ ਉਹਨੂੰ ਅਸੀਂ ਪਹਿਲਾਂ ਹੀ ਅਰੈਸਟ ਕਰ ਚੁੱਕੇ ਹਾਂ ਤੇ ਇਸ ਦੀ ਗ੍ਰਿਫਤਾਰੀ ਕੱਲ੍ਹ ਪਾਈ ਗਈ ਹੈ ਤੇ ਅ, ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ, ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਫਰਦਰ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਅ, ਇਹਦਾ ਰਿਮਾਂਡ ਲੈ ਕੇ ਅ, ਜਿਹੜੀ ਰਿਕਵਰੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸੰਨੀ ਉਰਫ ਚੀਤਾ ਜੀ, ਇਹ ਅ, ਅ, ਕਾਫੀ ਦੇਰ ਤੋਂ ਇਹਦੇ ਮਗਰ ਅਸੀਂ ਲੱਗੇ ਹੋਏ ਸੀਗੇ, ਬਟ ਕੁਝ ਦਿਨ ਪਹਿਲਾਂ ਇਹ ਅ, ਸਾਡੀ ਪੁਲਿਸ ਪਾਰਟੀ ਨੂੰ ਚਕਮਾ ਦੇ ਗਿਆ ਸੀ ਤੇ ਉਹ ਪੁਲਿਸ ਪਾਰਟੀ ਨੇ ਉਹਨੂੰ ਐਜ਼ ਮੋਟੀਵੇਸ਼ਨ ਲੈਂਦੇ ਹੋਏ ਤੇ ਇਹਨੂੰ ਨਾਲ ਦੀ ਨਾਲ ਹੀ ਦੂਸਰੇ ਤੀਸਰੇ ਦਿਨ ਫਿਰ ਇਹਨੂੰ ਕਾਬੂ ਕਰ ਲਿਆ। ਸੰਨੀ ਉਰਫ ਚੀਤਾ, ਪੁੱਤਰ ਮੋਹਨ ਸਿੰਘ, ਵਾਸੀ ਕਾਹਨੂੰਵਾਨ, ਇਹਨੂੰ ਵੱਖ-ਵੱਖ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ ਤੇ ਇਸ ਦੀ ਗ੍ਰਿਫਤਾਰੀ ਕੱਲ੍ਹ ਪਾਈ ਗਈ ਹੈ ਤੇ ਅ, ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ, ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ।
ਅਸੀਂ ਸੰਨੀ ਉਰਫ ਚੀਤਾ, ਪੁੱਤਰ ਮੋਹਨ ਸਿੰਘ ਵਾਸੀ ਕਾਹਨੂੰਵਾਨ, ਇਹਨੂੰ ਵੱਖ-ਵੱਖ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ। ਇਹ ਸਾਡੇ ਕੋਲ ਸਾਡੇ ਥਾਣੇ ਦੇ ਵਿੱਚ ਤਰੇਹਠ ਸਨ ਬਾਈ ਦਾ ਤੇ ਪੰਦਰਾਂ ਤੇ ਵੀਹ ਮੁਕੱਦਮਾ ਨੰਬਰ ਅ, ਸਨ ਤੇਈ ਦਾ ਇਹ ਦਰਜ ਨੇ, ਜੋ ਬਾਈ ਨੇਮ ਇਹਦੇ ਖਿਲਾਫ ਦਰਜ ਸੀਗੇ। ਇਹਦੇ ਵਿੱਚ ਇਹਦੇ ਅ, ਹੋਰ ਦੋ ਸਾਥੀ ਨੇ, ਜਿਨ੍ਹਾਂ ਵਿੱਚੋਂ ਇੱਕ ਸਾਥੀ ਜਿਹੜਾ ਉਹਨੂੰ ਅਸੀਂ ਪਹਿਲਾਂ ਹੀ ਅਰੈਸਟ ਕਰ ਚੁੱਕੇ ਹਾਂ ਤੇ ਇਸ ਦੀ ਗ੍ਰਿਫਤਾਰੀ ਕੱਲ੍ਹ ਪਾਈ ਗਈ ਹੈ ਤੇ ਅ, ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ, ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਫਰਦਰ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਅ, ਇਹਦਾ ਰਿਮਾਂਡ ਲੈ ਕੇ ਅ, ਜਿਹੜੀ ਰਿਕਵਰੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸੰਨੀ ਉਰਫ ਚੀਤਾ ਜੀ, ਇਹ ਅ, ਅ, ਕਾਫੀ ਦੇਰ ਤੋਂ ਇਹਦੇ ਮਗਰ ਅਸੀਂ ਲੱਗੇ ਹੋਏ ਸੀਗੇ, ਬਟ ਕੁਝ ਦਿਨ ਪਹਿਲਾਂ ਇਹ ਅ, ਸਾਡੀ ਪੁਲਿਸ ਪਾਰਟੀ ਨੂੰ ਚਕਮਾ ਦੇ ਗਿਆ ਸੀ ਤੇ ਉਹ ਪੁਲਿਸ ਪਾਰਟੀ ਨੇ ਉਹਨੂੰ ਐਜ਼ ਮੋਟੀਵੇਸ਼ਨ ਲੈਂਦੇ ਹੋਏ ਤੇ ਇਹਨੂੰ ਨਾਲ ਦੀ ਨਾਲ ਹੀ ਦੂਸਰੇ ਤੀਸਰੇ ਦਿਨ ਫਿਰ ਇਹਨੂੰ ਕਾਬੂ ਕਰ ਲਿਆ।